ਹੈ। ਇਹ ਨਖਰੇ ਜੀ ਨਹੀਂ ਕਰਦਾ ਭਾਈ।
ਕੋਈ ਆ ਇਹ ਨਗਰ ਨਹੀਂ ਕਰਦਾ ਬੰਦਾ ਇਹ ਭੱਟ ਬੰਦਾ, ਇਹ ਭਾਰ ਦੂ ਬੰਦਾ ਇਹ ਤੈਨੂੰ।
ਇਹਦੇ ਕੈ ਰੁਪਈਏ ਨੇ ਦੋਵਾਂ ਦੇ?
ਉਹਦਾ 7500 ਦੀ, 12,000 ਦੀ ਜੋੜੀ।
ਦੋਵਾਂ ਦੇ ਯਾਰ ਕਿਵੇਂ ਕਰੀਏ, ਉਹ ਗੱਡੇ ਨਾਲ ਚੱਕਰ ਨਾ ਗੱਡਾ ਵਾ।
ਪਹਿਲਾਂ ਕਿਵੇਂ ਕਰੀਏ, ਤੂੰ ਕਰ ਲਓ ਵੀ ਜਿਵੇਂ ਦਾ ਮਾਲ ਆ, ਇੰਨੇ ਬੰਦੇ ਖੜੇ ਨੇ, ਜਿੰਨੇ ਦਾ ਮਾਲ ਆ ਮਾਲ ਦੇ ਪੈਸੇ ਮਿਲ ਗਏ।
ਲਓ ਬਈ ਆਹ ਪੱਠਾਂ ਨੇ,
ਤੇ ਦੋਨੇ ਮੇਵਣੀਆਂ ਨੇ,
ਇਹ ਮੇਮਨਾ ਕਿ ਮੇਮਨੀ ਹੈ? ਦੇਖਾਂ ਦੇਖਾਂ ਮੇਮਨੀ ਕੀ ਹੈ?
ਮੇਵਣੀਆਂ ਨੇ।
ਹਾਂ,
ਕੰਨ ਕੋਲ ਦਾ ਦੇਖ, ਮੇਵਣੀਆਂ ਦੇ ਯਾਰ।
ਨਹੀਂ ਕੰਨ ਲੋਟ ਨੇ
ਦੋ ਪੱਠਾਂ ਨੇ ਬਈ। ਆਹ ਇੱਕ ਇਹ ਟੱਬ 'ਚ ਪਾਣੀ ਪੀ ਜਾਂਦੀ ਹੈ, ਇੱਕ ਖੜੀ ਹੈ।
ਅਸੀਂ ਕੋਈ ਗੱਲ ਮਾੜੀਆਂ ਨੇ
ਯਾਰ, ਪੈਸੇ ਵਾਲੇ ਮੰਗਦਾ।
ਕੋਈ ਗੱਲ ਨਹੀਂ ਫਿਰ, ਜੇ ਮੰਗਦਾ ਤੁਸੀਂ ਉਹ ਕਰ ਲਓ।
ਉਹ ਕੀ ਕਹਿੰਦੇ ਓਏ, ਲਾ ਕੁਛ
ਮਾਮਾ ਕੀ ਯਾਰ, ਯਾਰ ਹੁਣ ਕਿਸੇ ਰੇਂਜ ਤੋਂ ਹੁੰਦੇ ਨੇ ਹੈਗੇ ਯਾਰ ਇਹ ਆਈ ਜਿਹਨੇ ਠੀਕ ਮੰਗਦੇ
ਆ ਮਾਰਦੀ ਐ।
ਫਿਰ ਉਹ ਮੈਂ 7.5 ਦੀ 4500 ਦੀ, ਇਹਦਾ 4500 ਮੰਗ ਲਿਆ, ਉਹ 7.5 ਮੰਗਿਆ।
ਉਹ ਬੱਕਰੇ ਲੈਣੇ ਨੇ।
ਪੱਠੀ ਲੈ ਕੇ ਜਾਂਦਾ।
ਉਹ ਤੂੰ ਕਰਨਾ ਕੀ ਆ, ਕਰ
ਕਰ ਯਾਰ ਹੁਣ ਇਹ ਸਹੀ ਕੱਢ ਮੰਦਾ
ਤੂੰ ਸਹੀ ਕੱਢ ਮੱਲਾ
ਲਾਣਾ ਤੇਰਾ ਕੋਈ ਲਾਣਾ ਦਾ
ਲੰਨ
ਇਹ ਹੁਣ ਹਜ਼ਾਰ ਫੜਾ ਇਹ ਗੱਲ ਕਰ ਯਾਰ ਐ ਨਹੀਂ ਬਈ
ਕਰ ਕੁਛ ਕਰ।
ਪਹਿਲਾਂ ਇਹਨਾਂ ਸਲਾਹ ਕਰ ਲਓ ਵੀ ਕੀ ਲਾਣਾ ਹੈਗਾ।
ਲਾਈ ਕਰੀ ਯਾਰ।
ਤੁਸੀਂ ਆਪਦੀ ਮਰਜ਼ੀ ਨਾਲ ਲਾ ਲਓ, ਤੁਸੀਂ ਆਪਦੀ
ਲੈ
ਓਏ ਸਲਾਹ ਏ, ਸਲਾਹ ਲੈ।
ਮਰਜ਼ੀ ਨਾਲ
ਹਾਂ ਬਈ
ਕਰ ਲਓ, ਬੜੀ ਰਾਏ ਕਰ ਲਓ, ਜਾਂ ਰਾਏ ਕਰ ਲਓ।
ਆਇਆ ਆਇਆ ਆਇਆ।
ਸਾਫ ਹੋਣੇ ਜੀ।
ਮੈਂ ਵੀ ਤਾਂ ਜਵਾਕ ਹੀ ਆ ਤੇਰਾ।
ਬਹੁਤੀਆਂ ਗੱਲਾਂ ਨਹੀਂ ਕਰਦੇ, ਬਹੁਤੀਆਂ ਗੱਲਾਂ ਨਹੀਂ ਕਰਦੇ। ਉਹਨੇ ਜਿਹੜੀ ਸਿਰੇ ਵਾਲੀ ਗੰਢ ਹੈ ਉਹ ਸੁਣਾਤੀ।
ਤੂੰ ਵੀ ਸਾਡਾ ਜਵਾਬ ਨਹੀਂ
ਪੈਸੇ ਵੀ ਥੋੜੇ ਥੋੜੇ ਇਕੱਠੇ ਕਰਕੇ ਦੇਊਗਾ ਜਵਾਕ।
ਠੀਕ ਹੈ ਜੀ,
2000 ਦੀ ਗੇਜੇ ਚ ਹੈ। ਪੂਰੀਆਂ 8000 ਦੀਆਂ ਨੇ ਕਹਿੰਦੇ ਨੇ ਜੇ ਦੇਣੀਆਂ ਨੇ, ਸਿੱਧੀ ਗੱਲ ਹੈ।
ਨਹੀਂ ਜੀ ਖਾਂਦੇ।
ਨਹੀਂ ਮੈਨੂੰ ਤਾਂ ਮਿੱਠੂ ਲਈ ਜਾਂਦਾ ਵੀ ਪੱਠਾਂ ਉਧਰ ਵਧੀਆ ਖੜੀਆਂ ਨੇ।
ਨਹੀਂ ਚਲੋ ਕੋਈ ਗੱਲ ਨਹੀਂ, ਚੀਜ਼ ਕਿਸੇ ਦੀ ਮਾੜੀ ਵੀ ਹੁੰਦੀ ਹੈ ਬਈ ਯਾਰ, ਮੰਡੀ ਹੈਗੀ।
ਮੈਂ ਕਿਹਾ ਮਿੱਠੂ 2 ਮਿੰਟ ਖੜ,
ਉਹ ਯਾਰ ਦੇ ਦੇ ਯਾਰ ਰਾਮ ਯਾਰ
ਉਹ ਚਾਚਾ ਉਹ ਆਪਾਂ ਮੇਰੀ ਗੱਲ ਸੁਣ, ਆਹ ਮੇਰੀ ਗੱਲ ਸੁਣ ਲੈ, ਆਪਣੇ ਕੋਲ ਘਰੋਂ ਹੀ ਲੈਣਾ ਜੇ ਕੀ ਰੇਟ ਤੇ ਆਪਾਂ
ਮੈਂ ਜੇ ਆ ਮੋੜ ਕੇ ਵੀ ਮਰ ਜੀ, ਮੈਨੂੰ ਰਾਮੂ ਨੂੰ ਪੁੱਛਣਾ ਹੁੰਦੇ।
ਉਹ ਤਾਂ ਮਾੜੀ ਐ।
ਵੇਚਾਂਗੇ। ਫਿਰ ਉਹ ਮਾੜਿਆ ਉਹ ਲਾਈ ਵੀ 4500 ਦੀ ਹੈਗੀ, ਦੱਸ ਲੈ।
ਉਹ ਤੀ ਉਹਦਾ ਉਹ ਨਹੀਂ ਨਿੱਕੀ ਜੀ।
ਲਾਓ ਇਹ ਸਾਰੀ
ਇਹ ਉਮਰ ਚ ਹੀ ਛੋਟੀ ਉਂਝ ਤਾਂ ਨਹੀਂ ਹੈਗੀ, ਉਮਰ ਚ ਹੀ ਛੋਟੀ ਆ, ਦੱਸ ਲੈ ਕੰਨ ਬੰਦੇ ਦੀ ਕੋਈ ਕਮੀ ਹੈ ਦੀ ਹੈ?
ਉਂਝ ਫਿਰ ਉਂਝ ਤੈਨੂੰ ਵਧੀਆ
ਜੇ ਹੁਣ ਕਹੀ ਆ ਮੇਮਣੇ ਦੇ ਨਾਲ ਰਲਾ ਦਾਂਗੇ, ਰਲ ਜੂਗਾ। ਫਰਕ ਤਾਂ ਫਰਕ ਹੀ ਹੈਗਾ, ਐ ਤਾਂ ਰੰਗ ਵੀ ਉਹਦਾ ਉਹੀ ਹੈਗਾ।
ਲਓ ਬਈ ਆਹ ਪੱਠਾਂ ਨੇ ਦੋ।
ਹੋਰ ਫਿਰ ਹੋਰ ਇੱਕੋ ਹੀ ਦੱਸ ਦੇ ਕਿੰਨੇ ਦੇਣੀਆਂ ਨੇ।
11,000 ਦੀਆਂ ਪਾ ਲਓ ਜੀ, ਕੀ ਪਤਾ ਬੋਣੀ ਕਰਨੇ ਚਾਚੇ ਜੀ।
ਮੇਰੀ ਸੁਣ ਲੈ ਗੱਲ, ਬੋਣੀ ਅਸੀਂ ਕਰਨੀ ਆ ਤੜਕੇ ਦੀ, ਦੋਏ ਗਰੀਬ ਆਦਮੀਆਂ ਤੇਥੋਂ ਵੱਧ ਨਹੀਂ, ਦੋਵਾਂ ਚੋਂ ਇੱਕ Nott ਲਵਾਂਗੇ ਅਸੀਂ ਤਾਂ 500
ਠੀਕ ਆ,
ਆਹੀ ਮੇਰਾ ਦੇਖਣਾ ਬਈ, ਮਾਈ ਨੇ ਮੱਥਾ ਟੇਕਣਾ ਜਾ ਕੇ
ਦਾ। ਮੇਲਾ ਦੇਖਣਾ ਬਈ ਅਸੀਂ।
ਠੀਕ ਹੈ।
ਆ ਲੈ ਉਰਾਂ ਹੋ ਗਈਆਂ ਬਸ, ਬਸ ਉਹ ਵੀ ਗਰੀਬ ਹੈ।
ਚੱਲੇ ਮਾਈ ਬਾਤ ਕਰੂਗੀ।
ਇੱਕ ਚ ਨਿਬੇੜਦੇ ਆ ਬਾਬਾ, ਪੂਰੀਆਂ 9.5 ਦੀਆਂ ਹੋ ਗਈਆਂ ਬਸ।
ਹਾਂ ਮੈਂ ਕੀ ਨਿਬੇੜ ਯਾਰ
ਨਹੀਂ ਤਾਇਆ
ਹੈ
ਬਾ, 500 ਘੱਟ ਦੇ ਦੇਣੇ ਲਿਆਣੇ ਜੇ ਬੋਣੀਆਂ ਕਰਨੀਆਂ ਜੀ।
ਚਾ ਪੂਰੀਆਂ 10 ਦੀਆਂ ਹੋ ਗਈਆਂ। ਫੜ ਓਏ।
ਓਏ
ਹਾਂ
ਆ ਬਹੁਤੀਆਂ ਗੱਲਾਂ ਨਹੀਂ ਅਸੀਂ ਕਰਦੇ ਹੁੰਦੇ।
ਹੁਣ ਖੋਲਾਂ
ਨਾ ਨਾ, ਬਸ ਵਾਧੂ ਵਾਧੂ ਬੋਣੀ ਕਰੀ ਆ ਤੇਰੀ ਇੱਕ ਦੂਜੀ ਮਿੱਠੀ ਥੋੜਾ ਕਹਿੰਦਾ ਹੈਗਾ, ਜੱਫੀ
ਮੈਂ ਉਹ ਮਾਰਨਾ ਮਾਰਨਾ
ਐ ਨਹੀਂ ਇਹ ਮਿੱਠੀ ਕਰ, ਮੈਂ ਕਿਹਾ ਪਿਆਰ ਕਰ ਪਿਆਰ ਆ।
ਵਾਲੀ ਮਿੱਠੀ ਹੈ ਇਹਦੀ,
ਹਾਂ
ਤੇਰੀ ਜੱਫੀ ਵਾਲੀ ਮਿੱਠੀ ਹੈਗੀ।
ਮਾਈ ਦੇ ਜਾਣਾ, ਮੈਂ ਮਾਈ ਨੂੰ ਗੱਫਾ ਦਊਗੀ।
ਹਾਂਜੀ,
ਪੈਸੇ ਲਈ
ਲਓ ਜੀ ਹੁਣ ਪੈਸੇ ਪੂਰੇ ਕਰੋ।
ਰੁਕ ਜਾ 2 ਮਿੰਟ,
ਆ ਸਾਈ ਉਹਨਾਂ ਦੀ ਹੈ, ਸਾਈ ਉਹਨਾਂ ਦੀ ਹੈ।
ਹਾਂ ਹਾਂ ਉਹਨੇ ਇਹ ਉਹਦੀ ਬੁਰਾ
ਵਿੱਚ ਬਾਈ 500 ਤੁਹਾਡਾ ਆਤੀ ਬਾਈ।
ਬਸ ਕੱਟ ਦੇ।
ਬਾਈ ਇੱਥੇ ਰੱਖ ਲੈ ਤੂੰ।
ਇਹ ਤਾਂ ਫੋਟੋਆਂ ਨਹੀਂ ਗਿਆ, ਇਹਦਾ ਫੋਟੋਆਂ ਖਿੱਚ ਰਿਹਾ ਕੋਈ ਚੱਕਰ।
ਕੋਈ ਨੀ, ਕੋਈ ਨੀ।
ਫੋਟੋਆਂ ਜੇ 15 ਲੱਖ ਖਿੱਚ ਲੈ,
ਇਹ ਤਾਂ ਮਾੜੀ ਜਿਹੀ ਲਾਉਣੀ
ਓਏ ਇਹੋ ਜਿਹਾ ਲਗਾ ਸੁਣ।
ਲੈ ਇੱਧਰ ਖਿੱਚ ਲੈ ਯਾਰ ਫੋਟੋ ਲੈ ਖਿੱਚੀ ਲੈ, ਉਹ ਸਿੱਧਾ ਜਾਓ
ਉਹ ਪੱਠ ਤਾਂ ਸਾਲੀ ਹਾੜੀ ਚਰ ਕੇ
ਬਾਹਰ ਕੋ ਖਾਂਦੀ ਆ ਦੇਖੀ ਲੈ।
ਉਹਦਾ ਨਵੀਂ ਹੋ ਜੂ।
ਹਾੜੀ ਚਰ ਕੇ
ਇਹ ਮੂਹਰੇ ਆ ਜਾਗਾ।
ਉਹਦੇ ਲੱਗੂ ਇਹ।
ਐ ਵਾਲੀ ਲਾ ਦਾਂ ਉਹ ਮਾੜੀ ਜਿਹੀ ਇੱਕ।
ਹਾਂ ਆ ਵਿੱਚੋਂ ਕੱਢ ਦੀ ਜਿਹੜੀ ਉਹ ਮੈਂ ਗੱਪ
ਨਹੀਂ ਐ ਉਹ ਤਾਂ ਲਾ ਦਾਂ ਮਾੜੀ ਜੀ ਐ ਵਾਲੀ।
ਲਾ ਦੀ ਲਾ ਦੀ ਕੋਈ ਲਾ ਦੀ ਲਾ ਦੀ ਲਾ ਦੀ।
ਹਾਂ ਬਸ ਠੀਕ ਹੈ।
ਮੈਂ ਯਾਰ ਹੋਰ ਖਿੱਚ ਲਓ, ਕਿੰਨੇ ਮਰਜ਼ੀ ਖਿੱਚ ਲਓ ਯਾਰ।
ਇੰਨੀਆਂ ਕੀ ਕਰਨੀਆਂ ਨੇ, ਉਹਦੀ ਬੈਟਰੀ ਫੁੱਲ।
ਬਹੁਤ ਖਿੱਚ ਰਹੀ ਮੈਂ ਤਾਂ।
ਇਹਨਾਂ ਦੀ ਬੈਟਰੀ ਫੁੱਲ ਹੋ ਜੂ।
ਆ ਜਾ ਬਾਬੇ, ਆ ਸਵਾਤੀ ਸਹੀ ਫੜ ਕੇ ਬਸ ਮਾਈ ਨੂੰ ਕਿਹਾ, ਮੈਂ ਕਿਹਾ ਮਾਈ ਤੇਰੇ ਲੱਡੂ ਬੜਾ ਲੱਡੂ ਵੱਟ ਕੇ ਆਊਂਗਾ।
ਹੁਣ ਇਹ ਬਣਾਉਂਗਾ ਮੈਂ ਵਿੱਚੋਂ ਬੋਰ ਕਰ।
ਆ ਦੇ।
ਲੱਡੂ।
ਹਮ ਲੱਡੂ
ਨਹੀਂ ਬੋਲੀ ਨਾ ਹੋਏ।
ਹੋਰ ਨਾ ਕਹਿ ਦੀ।
ਨਹੀਂ ਮਾਮਾ ਦਾ ਲਾਈ।
ਮਾਈ ਨੂੰ ਆ ਸਾਰੇ ਮੰਨਦੇ ਨੇ, ਤੂੰ ਕੱਲਾ ਮੰਨ।
ਨਹੀਂ ਤੁਸੀਂ ਆਏ ਲੱਡੂ ਹਮ।
ਲੱਡੂ ਤਾਂ ਫਿਰ ਸਾਰੀ ਵੰਡਣਗੇ ਕੱਲ ਨੂੰ ਕਾਲੇ ਕੀ ਧਨੌਲੇ ਮਾਈ ਤੇ। ਪਹਿਲਾਂ ਲਿਆ ਕੇ ਮੈਂ ਲੱਡੂ ਚਾੜ ਕੇ ਆਊਂ, ਫਿਰ ਸੌਦੇ ਕਰਾਉਂ।
ਕਾਲੇ ਕਹੇਗਾ।
ਆਹੋ, ਫਿਰ ਉੱਥੇ ਉਹੀ ਆ,
ਚੱਲ ਤੂੰ ਗਲੀ ਆ।
ਹਾਂ ਹਾਂ,
ਹੋਰ ਕਿਹੜੀ ਆ?
ਉਂਗਲੀ ਦਾ ਕੋਈ ਐਡਾ
ਜੋੜਾ ਜੋੜਾ ਹੁਣ ਕਿਹੜਾ ਕਿਉਂ
ਕਾਲੀ ਮਾਤਾ ਮਨਾਣਾ ਸਾਰੇ ਆ।
ਪੱਕਾ ਪਤਾ ਨਹੀਂ ਹੁਣ ਕਿਸੇ ਦਾ। ਕਿਉਂ?
ਉਹਦੇ ਮਾਈ ਨੂੰ ਦਸ ਨੂੰ ਮਾਰ ਲਿਆ ਮੈਂ।
ਚੱਲ ਗਈ, ਦੇਖਾਂ।
ਜੇ ਫੋਨ ਆ ਗਿਆ ਕਿਸੇ ਵਪਾਰੀ ਦਾ ਫਿਰ ਆਉਂ।
ਆਈ ਕੱਢੀ 2 ਘੰਟੇ ਗੇੜਾ
ਨਹੀਂ ਪਾਈ ਹੈ ਜੀ।
ਫੇਰ ਆਉਂ।
ਸ਼ੁੱਕਰਵਾਰ ਨੂੰ ਜਾਣਗੇ।
ਵੱਜਦਾ।
150 ਤੋਂ ਉੱਪਰ ਨਾ।
ਉਦੋਂ ਬਾਅਦ ਮੈਂ ਕੱਲ ਨੂੰ ਮੁੜੇ ਆਊਂ ਫਿਰ, ਜੇ ਤੁੰਗਲੀ ਗਿਆ ਇਹ ਤੋਂ ਬਾਅਦ
ਹਾਂ,
ਪਾਈ।
ਗੇੜਾ ਕੱਢ ਕੇ ਆਉਂ।
ਸ਼ੁੱਕਰਵਾਰ ਨੂੰ ਜਾਣਗੇ।
ਸ਼ੁੱਕਰਵਾਰ ਨੂੰ ਚੱਲਾਂਗੇ।
ਹਾਂ, ਤੜਕੇ ਆ ਜਾਓ ਤੁਸੀਂ।
ਸਭ ਤੜਕੀ ਵੱਜਣਗੇ 5 ਵਜੇ ਉੱਥੇ ਉਹਦੇ।
ਫਿਰ ਮੰਮੀ ਨੂੰ 2 ਲੱਖ ਰੁਪਇਆ, ਅਸੀਂ ਮੰਗਣਾ 50,000।
ਬੈਠੋ ਵੀ।
ਇਹ ਕੀ ਕਰਨਾ ਹੈ?
ਮੰਗਦੇ ਤਾਂ ਵਾਕਈ 2-2 ਲੱਖ ਨੇ ਮੇਲਿਆਂ 'ਚ, ਤਾਂ ਗੱਲ ਸਹੀ ਹੈਗੀ।
ਆਲਟੀਆਂ ਥੱਲੇ ਵਾਧੂ ਨੇ ਉਹਦੇ। ਹਾਂ, ਉਹ ਕੇਸ ਅਸੀਂ
ਉਹ ਕੀ ਕਰਨਾ ਹੈ? ਫਿਰ
ਜਵਾਕ ਪਾਲ ਲੂ, ਦੱਸਦੀਆਂ ਕੀ ਮਾੜੀਆਂ ਨੇ ਇਹ।
ਹੋਰ ਹੁਣ ਤੇਰਾ ਪਾੜ ਲੂ।
ਗੱਲ ਸੁਣ ਲੈ ਮੇਰੀ, ਉਹ 6.5 ਦੀ ਤਾਂ ਆ ਮੰਨ ਕੇ ਚੱਲ ਤੂੰ ਕਾਲੀ, 3500 ਦੀ ਉਹ ਮੰਨ ਕੇ ਚੱਲ।
ਇਹ ਦੁੱਧ ਪੀਂਦੀਆਂ ਮੈਂ ਤਾਂ ਸਭ ਕੁਛ ਖਾ ਰਹੀਆਂ।
ਕੋਈ ਮਾੜੀਆਂ ਨਹੀਂ ਜੋ ਵੀ।
ਮੇਰੇ ਬਾਡੀ ਆ ਕੇ ਦਾਣੇ ਦੀ ਮੁੱਠੀ ਪਾ ਦਿਆ ਕਰੋ।
ਹੋਰ ਜਾਇਜ਼ ਨੇ।
ਚਲੋ।
ਖੁਸ਼।
2 ਮਿੰਟ
ਲਓ ਬਾਈ, ਸੌਦਾ ਹੋ ਗਿਆ।
ਪੱਟੀ ਲੈ
ਕੋਈ ਬੱਕਰਾ
ਇੱਕ ਤਾਂ ਆਹ ਪੱਠ ਦਾ ਹੋਇਆ ਬਾਈ ਸੌਦਾ, ਦੇਖ ਸਕਦੇ ਹੋ ਨਿੱਕੀ ਦਾ। ਇੱਕ ਪੱਠ ਦਾ ਸੌਦਾ ਆ ਹੋਇਆ ਇਹਦਾ।
ਭੁਗਤਾ ਦਈਏ।
ਇੱਕ ਮੈਂ ਮਾੜਾ ਸਾਦਾ ਰੱਖ ਕਰਾਂ।
ਪੂਰਾ 10,000 ਦਾ ਬਈ, ਰਾਮੂ ਤੋਂ ਲੈਤੀਆਂ ਨੇ ਇਹ।
ਪਿੰਡ ਕਿਹੜਾ ਬਈ ਤੇਰਾ? ਖੁੱਡੀ ਕਿਹੜੀ?
ਲੰਮਾ ਯਾਰ।
ਵੱਡੀ ਖੁੱਡੀ ਕੋਈ।
ਪੂਰੀ ਵਾਲੀ, ਪੂਰੀ ਵਾਲੀ।
ਨਿੱਕੇ ਨਿੱਕੇ ਵਾਲੀ ਖੁੱਡੀ।